ਔਰਤਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਜਿਹੜੇ ਆਪਣੇ ਬੱਚਿਆਂ ਨੂੰ ਡਰਾਉਂਦੀਆਂ ਰਹਿੰਦੀਆਂ ਪਿਓ ਦੇ ਨਾਂ 'ਤੇ ਕਿ ਆਹ ਲੈਣ ਦੇ ਤੇਰੇ ਪਿਓ ਨੂੰ, ਦੇਖੀ ਤੇਰੇ ਮੈਂ ਐਂ ਕਰਾਉਂਦੀ, ਦੇਖੀ। ਕਿਉਂਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਪਾਕਿਸਤਾਨ ਦੇ ਵਿੱਚ ਇਹ ਇਲਾਕਾ ਪਹਿਲਾਂ ਸਾਰਾ ਇੱਕ ਹੀ ਸੀਗਾ। ਤਾਂ ਇੱਥੇ ਔਰਤਾਂ ਨੇ ਬੱਚਿਆਂ ਨੂੰ ਇੰਨਾ ਕੁ ਡਰਾਇਆ, ਜਦ ਕਿ ਪਿਓ ਆਪਣੀ ਔਲਾਦ ਦਾ ਇੰਨਾ ਅੰਦਰੋਂ ਪਿਆਰ ਕਰਦਾ ਗਾ, ਉਹ ਵੀ ਚਾਹੁੰਦਾ ਉਹਦੇ ਉਹ ਕੋਲ ਬੈਠਣ, ਉਹਦੀ ਗੱਲ ਮੰਨਣ, ਉਹਦੇ ਨਾਲ ਖੇਡਣ, ਉਹਦੇ ਨਾਲ ਗੱਲਾਂ ਕਰਨ, ਉਹਦੇ ਨਾਲ ਹਰ ਗੱਲ ਸ਼ੇਅਰ ਕਰਨ। ਪਰ ਪਿਓ ਦੇ ਬਿਨਾਂ ਕੁਛ ਕੀਤੇ ਹੀ ਔਰਤਾਂ ਬੱਚਿਆਂ ਦੀਆਂ ਦਿਮਾਗ ਦੇ ਵਿੱਚ ਉਹਨੂੰ ਵਿਲਨ ਬਣਾ ਦਿੰਦੀਆਂ। ਬਹੁਤ ਖੜੂਸ, ਹੱਥ ਚੁੱਕਣ ਵਾਲਾ ਬੰਦਾ, ਗੱਲ ਗੱਲ 'ਤੇ ਜਿਹੜਾ ਚਪੇੜ ਮਾਰ ਦਿੰਦਾ ਗਾ, ਜਿਹੜਾ ਕਿ ਤੈਨੂੰ ਸਜ਼ਾ ਦੇਊਗਾ, ਇਸ ਤਰ੍ਹਾਂ ਦਾ ਦਿਮਾਗ ਦੇ ਵਿੱਚ ਉਹਨਾਂ ਦੇ ਭਰ ਦਿੰਦੀਆਂ ਏ। ਮਾੜੀ ਜਿਹੀ ਗੱਲ ਜਵਾਕ ਕਿਤੇ ਜਾਣ ਪੁੱਛਦਾ, ਆਲ ਤੇਰੇ ਪਿਓ ਨੂੰ ਆ ਜਾਂਦੇ, ਮੈਂ ਤੇਰੇ ਛਿੱਤਰ ਪਾਉਣੀ ਆ, ਮੈਂ ਉਹ ਤੋਂ ਤੇਰੀ ਐਂ ਕਰਵਾਉਣੀ ਆ। ਮਤਲਬ ਕਿ ਇੰਨਾ ਕੁ ਉਹ ਉਹਨਾਂ ਦੇ ਬਚਪਨ ਤੋਂ ਇਹ ਚੀਜ਼ਾਂ ਨੂੰ ਉਹ ਸੁਣਨ ਲੱਗਦੇ ਆ, ਛੋਟੇ ਹੁੰਦੇ ਤੋਂ ਲੈ ਕੇ ਜਵਾਨ ਹੁੰਦੇ ਤੱਕ। ਤਾਂ ਪਿਓ ਅਤੇ ਪੁੱਤ ਦੇ ਵਿੱਚ ਇੰਨਾ ਗੈਪ ਪੈ ਜਾਂਦਾ ਕਿ ਉਹ ਇੱਕ ਚੰਗੇ ਦੋਸਤ ਨਹੀਂ ਬਣ ਪਾਉਂਦੇ ਗੇ, ਕਿ ਉਹ ਇੱਕ ਦੂਜੇ ਨਾਲ ਮੋਢੇ 'ਤੇ ਮੋਢਾ ਕਹਿ ਲਓ, ਹੱਥ 'ਤੇ ਹੱਥ ਧਰ ਕੇ ਉਹ ਬੈਠ ਨਹੀਂ ਸਕਦੇ, ਉਹ ਇੱਕ ਕਮਰੇ 'ਚ ਨਹੀਂ ਬੈਠ ਸਕਦੇ ਗੇ। ਬੱਚੇ ਨੂੰ ਬੱਚੇ ਕੋਲ ਬੱਚੇ ਕੋਲ ਗੱਲ ਕਰਨ ਲਈ ਹੁੰਦਾ ਹੀ ਨਹੀਂ ਕੁਛ ਪਿਓ ਲਈ, ਕਿਉਂਕਿ ਉਹਦੀ ਮਾਂ ਨੇ ਇੰਨਾ ਉਹਨੂੰ ਉਹਦੇ ਖਿਲਾਫ ਪਹਿਲਾਂ ਡਰਾ ਚੁੱਕੀ ਆ, ਧਮਕਾ ਚੁੱਕੀ ਆ ਕਿ ਉਹ ਡਰਦਾ ਕੋਈ ਗੱਲ ਹੀ ਨਹੀਂ ਕਰਦਾ ਗਾ। ਜੇ ਜਦੋਂ ਬੱਚਾ ਨਹੀਂ ਕਰਦਾ ਤਾਂ ਫਿਰ ਪਿਓ ਵੀ ਨਹੀਂ ਕਰਦਾ ਗਾ ਕਿ ਯਾਰ ਵੀ ਇਹ ਸ਼ਾਇਦ ਇੰਟਰਸਟਿਡ ਨਹੀਂ ਹੈਗਾ, ਹੈ ਨਾ, ਵੀ ਜਾਂ ਇਹ ਸ਼ਰਮੀਲਾ ਏ ਜਾਂ ਕੁਛ ਵੀ ਆ, ਠੀਕ ਆ। ਪਰ ਸੱਚਾਈ ਇਹ ਆ ਕਿ ਜਿੰਨਾ ਔਰਤਾਂ ਚੱਲ ਪਿਆਰ ਕਰਦੀਆਂ, ਸੰਭਾਲਦੀਆਂ, ਤਾਂ ਉਨਾ ਹੀ ਉਹ ਦਿਲ ਦੇ ਵਿੱਚ ਪਿਆਰ ਪਿਓ ਕੋਲ ਵੀ ਹੁੰਦਾ ਗਾ। ਉਹਨਾਂ ਦੀ ਵੀ ਮਮਤਾ ਹੁੰਦੀ ਆਪਣੀ ਇੱਕ, ਪਰ ਉਹ ਉਹਨਾਂ ਨੂੰ ਉਹ ਹਿੱਸਾ ਕਿਤੇ ਨਾ ਕਿਤੇ ਮਿਲ ਨਹੀਂ ਪਾਉਂਦਾ ਗਾ, ਸਿਰਫ ਇਹ ਚੀਜ਼ਾਂ ਕਰਕੇ ਕਿ ਔਰਤਾਂ ਉਹਨਾਂ ਦੇ ਖਿਲਾਫ ਜਿਹੜਾ ਭੜਕਾਉਂਦੀਆਂ ਰਹਿੰਦੀਆਂ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ ਏ। ਇਹ ਚੀਜ਼ ਨੂੰ ਕਿਰਪਾ ਕਰਕੇ ਪਲੀਜ਼ ਬੰਦ ਕਰ ਦਿਓ ਕਰਨਾ, ਹੁਣੇ ਤੋਂ ਹੀ ਬੰਦ ਕਰ ਦਿਓ। ਚੰਗੇ ਸ਼ਬਦ ਕਿਹਾ ਕਰੋ ਕਿ ਤੁਹਾਡਾ ਪਿਓ ਤੁਹਾਡੇ ਲਈ ਇੰਨਾ ਕੁਛ ਕਰਦਾ, ਠੀਕ ਹੈ, ਉਹਦੇ ਨਾਲ ਬੈਠਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ। ਇਹ ਚੀਜ਼ ਨੂੰ ਬਦਲਣ ਦੀ ਲੋੜ ਆ, ਜਦ ਕਿ ਆਪਣੇ ਇਹ ਚੀਜ਼ ਉਲਟ ਹੋ ਰਹੀ ਆ। ਜੇ ਤੁਹਾਨੂੰ ਇਹ ਗੱਲ ਸਹੀ ਲੱਗੀ ਆ, ਤੁਸੀਂ ਸਹਿਮਤ ਆ, ਤਾਂ ਵੀਰ ਬਣ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਬਦਲਾਅ ਆਉਣਾ ਬਹੁਤ ਜ਼ਰੂਰੀ ਆ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.